ਮੈਂ ਸਵਰਗ ਸ਼ਬਦ ਸਿਰਫ ਕਿਤਾਬਾਂ 'ਚ ਹੀ ਪੜ੍ਹਿਆ ਸੀ ਤੇ ਮੈਂ ਇਹੋ ਜਿਹੀਆਂ ਚੀਜ਼ਾਂ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਦਾ ਸੀ। ਕਾਫੀ ਦਿਨਾਂ ਤੋਂ ਰਾਤ ਸੁਪਨੇ 'ਚ ਮੈਨੂੰ ਇੱਕ ਜਾਣੀ ਪਹਿਚਾਣੀ ਜਗ੍ਹਾ ਦਿਖ ਰਹੀ ਸੀ, ਜਿਹਨੂੰ ਸਾਰੇ ਸਵਰਗ ਕਹਿ ਰਹੇ ਸੀ, ਦਰਬਾਰ ਸਾਹਿਬ। ਪਰ ਮੈਂ ਇਗਨੋਰ ਕਰੀ ਗਿਆ। ਕਾਫੀ ਦਿਨਾਂ ਤੋਂ ਮੇਰਾ ਬੇਚੈਨ ਮਨ ਮੇਰੇ ਸਰੀਰ ਨੂੰ ਹੌਲੀ-ਹੌਲੀ ਖਾ ਰਿਹਾ ਸੀ। ਮੇਰੀ ਹਾਲਤ ਖਰਾਬ ਹੁੰਦੀ ਜਾ ਰਹੀ ਸੀ, ਪਰ ਮੈਂ ਇਸ ਚੀਜ਼ ਨੂੰ ਅਣਦੇਖਾ ਕਰ ਰਿਹਾ ਸੀ। ਮੈਨੂੰ ਰਾਤ ਫੇਰ ਸੁਪਨਾ ਆਇਆ ਕਿ ਬੁਲਾਵਾ ਬਾਰ-ਬਾਰ ਨਹੀਂ ਦਿੱਤਾ ਜਾਂਦਾ, ਜਲਦੀ ਉੱਠ ਤੇ ਆ ਜਾ। ਅਗਲੇ ਦਿਨ ਮੈਂ ਆਪਣਾ ਬੈਗ ਪੈਕ ਕਰਕੇ ਆਪਣੇ ਬੇਚੈਨ ਮਨ ਨੂੰ ਲੈ ਕੇ ਘਰੋਂ ਨਿਕਲ ਗਿਆ। ਤਕਰੀਬਨ ਤਿੰਨ ਘੰਟਿਆਂ ਬਾਅਦ ਮੈਂ ਦਰਬਾਰ ਸਾਹਿਬ ਦੇ ਬਾਹਰ ਖੜ੍ਹਾ ਸੀ। ਮੇਰੇ ਪੈਰ ਮੈਨੂੰ ਅੰਦਰ ਜਾਣ ਤੋਂ ਰੋਕ ਰਹੇ ਸੀ, ਪਰ ਇੱਕ ਆਵਾਜ਼ ਲਗਾਤਾਰ ਮੇਰੇ ਕੰਨਾਂ 'ਚ ਗੂੰਜ ਰਹੀ ਸੀ ਕਿ ਬਾਰ-ਬਾਰ ਬੁਲਾਇਆ ਨਹੀਂ ਜਾਂਦਾ, ਜਲਦੀ ਆ ਜਾ। ਬਸ ਕੁਝ ਮੀਟਰ ਦਾ ਫਾਸਲਾ ਸੀ ਤੇ ਆਖਿਰ ਉਹ ਸਮਾਂ ਆਇਆ ਜਦੋਂ ਮੈਂ ਆਪਣੇ ਆਪ ਨੂੰ ਸੱਚੀ ਜੰਨਤ 'ਚ ਫੀਲ ਕੀਤਾ। ਇੰਨੀ ਸੰਗਤ ਹੋਣ ਦੇ ਬਾਵਜੂਦ ਵੀ ਮੈਂ ਬਿਲਕੁਲ ਸੁੰਨ ਸੀ। ਮੇਰੀ ਬੋਡੀ ਕੁਝ ਪਲ ਲਈ ਰੁਕ ਗਈ। ਦਰਬਾਰ ਸਾਹਿਬ ਦੀ ਐਨਰਜੀ ਅੱਗੇ ਮੇਰਾ ਮਨ ਹਾਰ ਮੰਨਣ ਲਈ ਤਿਆਰ ਹੋ ਗਿਆ। ਮੇਰੇ ਤੇ ਗੁਰੂ ਸਾਹਿਬ 'ਚ ਜੋ ਜੋ ਆ ਰਿਹਾ ਸੀ, ਸਭ ਮਿਟ ਗਿਆ। ਮੈਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਆਪਣੇ ਹਾਲਾਤ ਦੱਸੇ ਤੇ ਜਵਾਬ 'ਚ ਉਹਨਾਂ ਨੇ ਮੈਨੂੰ ਕਿਹਾ, ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਏ ਗੁਣੀ ਨਿਧਾਨ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਉ। ਮੈਨੂੰ ਮੇਰਾ ਉੱਤਰ ਮਿਲ ਗਿਆ। ਥੋੜ੍ਹੀ ਦੇਰ ਸਕੂਨ 'ਚ ਬੈਠ ਕੇ ਮੈਂ ਆਪਣੇ ਮਨ ਨੂੰ ਸ਼ਾਂਤ ਕੀਤਾ ਤੇ ਇੱਕ ਗੱਲ ਨੂੰ ਅੰਦਰ ਸਮਾ ਕੇ ਵਾਪਿਸ ਆਇਆ ਕਿ ਗੁਰੂ ਘਰ ਦਾ ਆਸ਼ੀਰਵਾਦ ਤੇ ਇੱਕ ਓਂਕਾਰ ਦਾ ਆਸਰਾ ਮੈਨੂੰ ਇਸ ਨਗਰੀ ਤੋਂ ਉਸ ਪਾਰ ਲੈ ਕੇ ਜਾਊਗਾ।